ਪਿੰਡ ਬੇਹਲੂਰ ਕਲਾ ਸਹਿਕਾਰੀ ਖੇਤੀਬਾੜੀ ਸੇਵਾ ਪ੍ਰਬੰਧਕ ਕਮੇਟੀ ਦੀ ਚੋਣ ਸਰਬਸੰਮਤੀ ਨਾਲ ਹੋਈ। ਰਿਟਰਨਿੰਗ ਅਫਸਰ ਤਰੁਣ ਨੰਦਾ ਤੇ ਸਹਾਇਕ ਰਿਟਰਨਿੰਗ ਅਫਸਰ ਨਖਲ ਗਰਗ ਦੀ ਹਾਜ਼ਰੀ ਵਿੱਚ ਸੁਸਾਇਟੀ ਦੇ 11 ਮੈਂਬਰ ਚੁਣੇ ਗਏ। ਬਲਵਿੰਦਰ ਰਾਮ ਬਹਿਲੂਰ ਕਲਾਂ, ਜਗਦੀਸ਼ ਸਿੰਘ ਦਿਲਾਵਰਪੁਰ, ਛਿੰਦਰ ਕੌਰ ਸਮਸ਼ਪੁਰ, ਮਹਿਤਾ ਰਾਮ ਸੁਲਤਾਨਪੁਰ, ਰਾਮ ਲਾਲ ਫੁੱਲ ਮਕੋੜੀ, ਹਰਜੋਤ ਸਿੰਘ ਬਹਿਲੂਰ ਕਲਾਂ, ਕੁਲਦੀਪ ਸਿੰਘ ਨੰਗਲ ਛਾਂਗਾ, ਸੁਰਿੰਦਰ ਕੌਰ ਸਲੇਮਪੁਰ, ਹਰਦਿਆਲ ਸਿੰਘ ਬਹਿਲੂਰ ਕਲਾਂ, ਕੁਲਦੀਪ ਰਾਮ ਸੈਦਪੁਰ ਕਲਾਂ, ਸਤਪਾਲ ਨੀਲੋਵਾਲ ਸਰਬਸੰਮਤੀ ਨਾਲ ਮੈਂਬਰ ਚੁਣੇ ਗਏ। ਇਸ ਮੌਕੇ ਗੁਰਮੇਲ ਸਿੰਘ, ਗੁਰਦੇਵ ਸਿੰਘ ਪ੍ਰਧਾਨ, ਤਰਲੋਚਨ ਸਿੰਘ, ਗੁਰਦੀਪ ਸਿੰਘ, ਗੁਰਦਿਆਲ ਸਿੰਘ, ਦਵਿੰਦਰ ਸਿੰਘ, ਅਮਰ ਅਜੀਤ ਸਿੰਘ ਨੰਬਰਦਾਰ, ਰਸਾਲ ਸਿੰਘ, ਸਰਵਣ ਕੁਮਾਰ ਸਮਸ਼ਪੁਰ ਸਰਪੰਚ, ਅੰਗਰੇਜ਼ ਸਿੰਘ, ਜਸਵੰਤ ਸਿੰਘ, ਕਰਤਾ ਰਾਮ ਸਰਪੰਚ, ਸਤਨਾਮ ਸਿੰਘ, ਕੇਹਰ ਸਿੰਘ, ਅਵਤਾਰ ਸਿੰਘ ਬਹਿਲੂਰ ਕਲਾਂ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਲੱਕੀ ਲੱਦੜ ਨੰਗਲ ਛਾਂਗਾ ਤੇ ਹਰਦਿਆਲ ਸਿੰਘ ਬਹਿਲੂਰ ਕਲਾਂ ਸਰਬਸੰਮਤੀ ਨਾਲ ਇਹਨਾਂ ਵੱਲੋਂ ਸਰਬਸੰਮਤੀ ਨਾਲ ਚੁਣੀ ਹੋਈ ਕਮੇਟੀ ਨੂੰ ਵਧਾਈ ਦਿੱਤੀ ਗਈ ਤੇ ਮੋਹਤਬਾਰ ਜਿਨ੍ਹਾਂ ਨੇ ਸਰਬਸੰਮਤੀ ਨਾਲ ਇਹ ਕਮੇਟੀ ਚੁਣੀ, ਉਹਨਾਂ ਨੂੰ ਵੀ ਵਧਾਈ ਦਿੱਤੀ ਗਈ। ਤੁਸੀਂ ਦੇਖਣ ਜਾ ਰਹੇ ਹੋ ਬਲਵਿੰਦਰ ਸਿੰਘ ਰਾਹੋਂ ਪੱਤਰਕਾਰ ਦੀ ਇਹ ਵਿਸ਼ੇਸ਼ ਰਿਪੋਰਟ। ਔਰ ਇਸ ਮੌਕੇ ਤੇ ਆਮ ਆਦਮੀ ਪਾਰਟੀ ਮਾਨ ਸਰਕਾਰ ਵੱਲੋਂ 25,000 ਰੁਪਏ ਦੀ ਰਾਸ਼ੀ ਸੁਸਾਇਟੀ ਨੂੰ ਮਿਲੇਗੀ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਬਲਵਿੰਦਰ ਸਿੰਘ ਰਾਹੋਂ ਪੱਤਰਕਾਰ ਦੀ ਇਹ ਵਿਸ਼ੇਸ਼ ਰਿਪੋਰਟ। ਵੀਡੀਓ ਦੇਖਦੇ ਸਾਰ ਹੀ।
ਸੋ ਅੱਜ ਅਸੀਂ ਬਹਿਲੂਰ ਕਲਾਂ ਦੀ ਕੋਆਪਰੇਟਿਵ ਸੁਸਾਇਟੀ ਵਿੱਚ ਆਏ ਹਾਂ ਔਰ ਪਤਾ ਲੱਗਾ ਇੱਥੇ ਜਿਹੜੇ ਸਰਬਸੰਮਤੀ ਨਾਲ ਬਹਿਲੂਰ ਕਲਾਂ ਦੀ ਕੋਆਪਰੇਟਿਵ ਸੁਸਾਇਟੀ ਦੇ ਮੈਂਬਰਾਂ ਚੁਣੇ ਗਏ ਆ। ਸੋ ਇਹ ਵਧਾਈ ਦੇ ਪਾਤਰ ਹਨ। ਇਹ ਪਹਿਲੀ ਵਾਰੀ ਹੋਇਆ ਕਿ ਸਰਬਸੰਮਤੀਆਂ ਦਾ ਦੌਰ ਜਿਹੜਾ ਉਹਦੇ ਵਧੀਆ ਰਿਜ਼ਲਟ ਮਿਲ ਰਹੇ ਆ, ਕਿ ਸਰਬਸੰਮਤੀ ਨਾਲ ਇੱਕ ਤਾਂ ਆਪਸੀ ਪਿਆਰ ਵੱਧਦਾ ਹੈ, ਵੈਰ ਵਿਰੋਧ ਖਤਮ ਹੁੰਦਾ ਹੈ। ਦੂਸਰੀ ਜੋ ਵੋਟਰਾਂ ਨੂੰ ਭਰਮਾਉਣ ਦੇ ਜਿਹੜੇ ਅਸੀਂ ਢੰਗ ਤਰੀਕੇ ਪਿਛਲੇ ਸਮੇਂ ਤੋਂ ਵਰਤਦੇ ਰਹੇ, ਪੈਸਾ ਆਵਾਗੌਣ ਵਰਤਿਆ ਜਾਂਦਾ ਸੀ, ਉਹਦੀ ਬਰਬਾਦੀ ਵੀ ਰੁਕੀ ਹੈ ਔਰ ਇਹਨਾਂ ਮੈਂਬਰਾਂ ਦਾ ਆਪਸ ਵਿੱਚ ਪਿਆਰ ਵਧਿਆ। ਸੋ ਇਹ ਸਾਰੇ ਮੈਂਬਰਾਂ, ਸਮੂਹ ਇਲਾਕਾ ਵਾਸੀ ਜਿਨ੍ਹਾਂ ਨੇ ਵੱਡਾ ਸਹਿਯੋਗ ਕੀਤਾ, ਉਹ ਵਧਾਈ ਦੇ ਪਾਤਰ ਹਨ। ਔਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਸ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਇਮਾਨਦਾਰ ਹਨ। ਉਹਨਾਂ ਦੀ ਇੱਕ ਸ਼ਰਤ ਹੈ ਕਿ ਸਾਰੇ ਪਿੰਡਾਂ, ਪੰਚਾਂ, ਸਰਪੰਚਾਂ ਜਾਂ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਜਿਹੜੀ ਇਹ ਸਰਬਸੰਮਤੀ ਹੋਵੇ, ਤੇ ਇਹ ਇੱਕ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਆ। ਔਰ 25,000 ਦੀ ਰਾਸ਼ੀ ਵੀ ਜਿਹੜੀ ਸੁਸਾਇਟੀ ਨੂੰ ਦਿੱਤੀ ਜਾਣੀ ਆ, ਜੋ ਸੁਸਾਇਟੀ ਆਪਣੇ ਜਿਹੜੇ ਜਿੱਥੇ ਵੀ ਲੋੜ ਆ ਉਹ ਖਰਚ ਕਰੇਗੀ। ਸੋ ਮੈਂ ਮੈਂਬਰਾਂ ਨਾਲ ਗੱਲ ਕਰਾਂਗਾ ਸਰਦਾਰ ਹਰਦਿਆਲ ਸਿੰਘ ਨਾਲ, ਉਹ ਦੋ ਸ਼ਬਦ ਜਿਹੜੇ ਅੱਜ ਇਹਨਾਂ ਦੀ ਸਰਬਸੰਮਤੀ ਨਾਲ ਕਮੇਟੀ ਚੁਣੀ ਗਈ ਆ ਕਹਿਣਗੇ ਸਰਦਾਰ ਹਰਦਿਆਲ ਸਿੰਘ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਸਾਰੇ ਸਮੂਹ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਔਰ ਜਿੰਨੇ ਵੀ ਬਾਹਰਲੇ ਹੋਰ ਪਤਵੰਤੇ ਸੱਜਣ ਆਏ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹਾਂ, ਜਿਨ੍ਹਾਂ ਨੇ ਆਪਣੀ ਦੂਰ ਅੰਦੇਸ਼ੀ ਦੇ ਨਾਲ ਸਾਡੇ ਪਿੰਡ ਦੇ ਵਿੱਚੋਂ ਤਕਰੀਬਨ ਜਿਹੜੀ ਪਾਰਟੀਬਾਜ਼ੀ ਖਤਮ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਨਾਂ ਨੇ ਜੋ ਮੈਂਬਰ ਸਾਹਿਬਾਨ ਚੁਣੇ ਹਨ, ਉਹ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਾਂ। ਜਿੰਨੇ ਵੀ 13 ਨਗਰ ਸਾਡੀ ਸੁਸਾਇਟੀ ਨਾਲ ਲੱਗਦੇ ਹਨ ਬੇਹਲੂਰ ਕਲਾਂ ਦੀ ਨਾਲ, ਉਹ ਸਾਰੀ ਸੁਸਾਇਟੀ ਦੇ ਮੈਂਬਰਾਂ ਨੇ ਆਪਣੇ ਉਦਮਾਂ ਦੇ ਸਦਕਾ ਸਾਰੇ ਪਿੰਡਾਂ ਨੇ ਸਾਰਿਆਂ ਨੇ ਸੰਮਤੀ ਦੇ ਨਾਲ ਮੈਂਬਰ ਚੁਣੇ ਹਨ। ਉਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹਰਦਿਆਲ ਸਿੰਘ ਉਹਨਾਂ ਨੇ ਕਿਹਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਇਹਨਾਂ ਨੇ ਵੱਡਾ ਉਪਰਾਲਾ ਕੀਤਾ, ਸੋ ਸਾਰੇ ਮੈਂਬਰਾਂ ਜਿਹੜੇ ਵਧਾਈ ਦੇ ਪਾਤਰ ਹਨ। ਮੈਂ ਗੱਲ ਕਰਾਂਗਾ, ਕੀ ਨਾਮ ਤੁਹਾਡਾ? ਸਤਨਾਮ ਸਿੰਘ ਜੀ, ਜਿਨ੍ਹਾਂ ਦਾ ਵੀ ਵੱਡਾ ਸਹਿਯੋਗ ਆ, ਉਹ ਵੀ ਇਹ ਕਮੇਟੀ ਬਾਰੇ ਦੋ ਸ਼ਬਦ ਕਹਿਣਗੇ। ਸਤਨਾਮ ਸਿੰਘ ਜੀ।
ਸਭ ਤੋਂ ਪਹਿਲਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਵਾਰ ਜੋ ਪਹਿਲੀ ਵਾਰ ਸਾਨੂੰ ਸਰਬਸੰਮਤੀ ਨਾਲ ਦੀ ਬਹਿਲੂਰ ਕਲਾਂ ਬਹੁਮੰਤਵੀ ਸਹਿਕਾਰੀ ਸੁਸਾਇਟੀ ਵਿਖੇ ਸਰਬਸੰਮਤੀ ਨਾਲ ਮੈਂਬਰ ਚੁਣਨ ਦਾ ਮੌਕਾ ਮਿਲਿਆ। ਸੋ 11 ਮੈਂਬਰੀ ਜੋ ਮੈਂਬਰ ਹਨ, ਇਸ ਵਾਰ ਪਹਿਲੀ ਵਾਰ ਜੋ ਕਿ ਮਤਲਬ ਚੁਣੇ ਗਏ ਨੇ ਸਰਬਸੰਮਤੀ ਦੇ ਨਾਲ। ਇਹ ਬਹੁਤ ਵਧੀਆ ਉਪਰਾਲਾ ਹੈ। ਨਹੀਂ ਤਾਂ ਮਤਲਬ ਜਿਸ ਤਰ੍ਹਾਂ ਕਿ ਬਹੁਤ ਭੱਜ ਦੌੜ ਰਹਿੰਦੀ ਸੀਗੀ, ਜਿਵੇਂ ਕਿ ਪੈਸੇ ਦੀ ਬਰਬਾਦੀ, ਬਹੁਤ ਟਾਈਮ ਬਰਬਾਦ ਹੁੰਦਾ ਸੀ ਇੱਕ ਦੂਏ ਨਾਲ। ਵੈਸੇ ਵੀ ਇਹ ਮੰਨ ਲਓ ਜਿਹੜਾ ਇਸ ਵਾਰ ਚੋਣ ਦੇ ਨਾਲ ਬੜਾ ਇੱਕ ਦੂਜੇ ਨਾਲ ਪਿਆਰ ਭਾਵ ਜਿਹੜਾ ਵਧਿਆ ਹੈ। ਸੋ ਬਹੁਤ ਵਧੀਆ ਉਪਰਾਲਾ ਹੈ ਜੋ ਆਪਣੇ ਇਸ ਵਾਰ ਸਰਕਾਰ ਹੈ ਭਗਵੰਤ ਮਾਨ ਜੀ ਦੀ, ਮੰਨ ਲਓ ਉਸ ਵੱਲੋਂ ਵੀ ਇਸ ਵਾਰ ਇਹ ਕਿਹਾ ਗਿਆ ਹੈ ਕਿ ਜੋ ਵੀ ਸੁਸਾਇਟੀ ਜਿਹੜੀ ਸਰਬਸੰਮਤੀ ਨਾਲ ਬਣੇਗੀ, ਉਸ ਨੂੰ 25,000 ਰੁਪਈਆ ਦਿੱਤਾ ਜਾਵੇਗਾ। ਤਾਂ ਕਰਕੇ ਵਧੀਆ ਗੱਲ ਹੈ ਕਿ ਅਗਾਂਹ ਜਿਹੜੇ ਸੁਸਾਇਟੀ ਨੂੰ ਤਰੱਕੀ ਕਰਨ ਦਾ ਮੌਕਾ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਮੈਂ ਗੱਲ ਕਰਾਂਗਾ ਸਤਪਾਲ ਜੀ, ਜਿਹੜੇ ਉਹ ਵੀ ਦੋ ਸ਼ਬਦ ਕਹਿਣਗੇ ਇਸ ਚੋਣ ਬਾਰੇ।
ਸਾਰਿਆਂ ਦਾ ਧੰਨਵਾਦ
ਕਹਿ ਦਿਓ ਬਸ।
ਇਹ ਸਾਰਿਆਂ ਦਾ ਧੰਨਵਾਦ ਕਰਨਾ ਜੀ।
ਬਸ ਇੱਕ ਵਧੀਆ ਉਪਰਾਲਾ।
ਹਾਂਜੀ, ਇੱਕ ਵਧੀਆ ਉਪਰਾਲਾ ਹੋਇਆ ਜੀ।
ਹੋਰ ਜੀ ਕੋਈ? ਹਾਂਜੀ ਭਾਜੀ, ਤੁਸੀਂ।
ਅਸੀਂ ਤਾਂ ਇਹੀ ਧੰਨਵਾਦ ਕਰਨਾ ਚਾਹੁੰਦੇ, ਬਹੁਤ ਵਧੀਆ ਕੰਮ ਹੋਇਆ ਜਿਹੜਾ ਇੰਨੇ ਸਾਲਾਂ ਦੇ ਵਿੱਚੋਂ ਅਸੀਂ ਲੰਘਦੇ ਹੋਏ, ਆਪਣੀ ਮਨ ਮੁਟਾਵ ਵਿੱਚੋਂ ਅਸੀਂ ਵਿਚਰਦੇ ਹੋਏ ਅਸੀਂ ਇੱਕ ਹੋ ਗਏ ਅੱਜ। ਇਹੀ ਸਾਨੂੰ ਬਹੁਤ ਖੁਸ਼ੀ ਆ। ਇਹੀ ਅਸੀਂ ਕਹਿੰਦੇ ਹਾਂ ਵੀ ਸਰਕਾਰ ਵੱਲੋਂ ਜਿਹੜੀ ਵੀ ਰਾਸ਼ੀ ਦਿੱਤੀ ਗਈ, ਉਹ ਵਧੀਆ ਕਾਰਜਾਂ ਵਿੱਚ ਲਾਈ ਜਾਵੇ। ਸਰਕਾਰ ਜਿਹੜੀ ਆਪਣੀ ਕਮੇਟੀ ਚੁਣੀ ਹੈ, ਇਹਨਾਂ ਨੇ ਆਪਣੇ ਮੈਂਬਰ ਚੁਣਨ, ਵਧੀਆ ਅੱਗੇ ਤੋਂ ਕੰਮਕਾਰ ਹੋਣ।
ਠੀਕ ਹੈ, ਬਹੁਤ। ਕੀ ਨਾਮ ਤੁਹਾਡਾ ਜੀ?
ਰਾਮਪਾਲ ਜੀ।
ਇਹ ਰਾਮਪਾਲ ਜੀ, ਜਿਨ੍ਹਾਂ ਨੇ ਬਹੁਤ ਵਧੀਆ ਕਿਹਾ ਕਿ ਆਪਣੀ ਪਾਰਟੀ ਬਾਜ਼ੀ ਧੜੇਬੰਦੀ ਤੋਂ ਉੱਪਰ ਉੱਠ ਕੇ ਜਿਹੜਾ ਇੱਕ ਉਪਰਾਲਾ ਕੀਤਾ ਗਿਆ ਸਰਬਸੰਮਤੀ ਵਾਲਾ, ਇਹ ਸਾਰੇ ਵਧਾਈ ਦੇ ਪਾਤਰ ਆ। ਹੋਰ ਕੋਈ ਕਿਸੇ ਨੇ ਕੁਝ?
ਹਾਂਜੀ, ਕੀ ਨਾਮ ਜੀ?
ਹਰਜਿੰਦਰ ਰਾਮ।
ਹਰਜਿੰਦਰ ਰਾਮ ਵੀ ਦੋ ਸ਼ਬਦ ਕਹਿਣਗੇ ਜੀ।
ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ। ਮੈਂ ਸਾਰੀਆਂ ਜਿੰਨੇ ਵੀ ਨਗਰ ਦੇ ਪਿੰਡ ਦੇ ਸਾਡੇ 11 ਪਿੰਡਾਂ ਤੋਂ, 13 ਪਿੰਡਾਂ ਤੋਂ ਬੰਦੇ ਚੁਣ ਕੇ ਆਏ ਆ, ਸਾਰਿਆਂ ਨੂੰ ਵਧਾਈ ਦਿੰਦਾ ਆ, ਕਿਉਂਕਿ ਜਿਹੜੀ ਇਹ ਸਾਡੇ ਅੱਜ ਪਹਿਲੀ ਵਾਰ ਸਹਿਮਤੀ ਦੇ ਨਾਲ ਇਲੈਕਸ਼ਨ ਹੋਇਆ। ਪਿਛਲੀ ਜਿਹੜੀ ਕਮੇਟੀ ਸੀ ਉਹਨੇ ਬਹੁਤ ਵਧੀਆ ਕੰਮ ਕੀਤਾ, ਉਹ ਤੋਂ ਪ੍ਰਭਾਵਿਤ ਹੋ ਕੇ ਇਹ ਸਹਿਮਤੀ ਕੀਤੀ ਗਈ ਆ। ਇਸੇ ਤਰ੍ਹਾਂ ਇਹ ਪਿਛਲੀ ਕਮੇਟੀ ਵਾਂਗ ਨਵੀਂ ਕਮੇਟੀ ਵੀ ਕੰਮ ਕਰੇ। ਬਹੁਤ ਵਧੀਆ ਪਿਛਲੀ ਕਮੇਟੀ ਨੇ ਕੰਮ ਕੀਤਾ, ਨਵੀਂ ਕਮੇਟੀ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਆ ਵੀ ਨਵੇਂ ਸਿਰੇ ਤੋਂ ਇਸੇ ਤਰ੍ਹਾਂ ਕੰਮ ਕਰੇ। ਸਰਕਾਰਾਂ ਨੇ ਬਹੁਤ ਸੋਹਣੇ ਉਪਰਾਲੇ ਕੀਤੇ ਆ, ਫੰਡ ਵੀ ਦੇ ਰਹੀ ਆ, ਚਾਹੇ ਉਹ ਐਮਐਲਏ ਹੋਣ, ਚਾਹੇ ਉੱਪਰ ਸਰਕਾਰ ਹੋਵੇ, ਬਹੁਤ ਵਧੀਆ ਸਹਿਯੋਗ ਹੈ ਉਹਨਾਂ ਵੱਲੋਂ। ਸਾਰੀਆਂ ਸੰਗਤਾਂ, ਸਾਰੇ ਸੰਗਤਾਂ ਨੇ, ਸਾਰੇ ਬੰਦਿਆਂ ਨੇ ਰਲ ਮਿਲ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਕਿਸੇ ਪਾਰਟੀ ਵੱਲੋਂ ਕਿਸੇ ਨੇ ਨਹੀਂ ਕੋਈ ਇਲੈਕਸ਼ਨ ਲੜਿਆ, ਸਾਰਿਆਂ ਨੇ ਸਹਿਮਤੀ ਦੇ ਨਾਲ ਇਹ ਦੂਆ ਕੀਤਾ। ਇੱਕ ਐਸਸੀ ਸੀਟ ਸੀ, ਉਹ ਵੀ ਬੜੀ ਸਹਿਮਤੀ ਦੇ ਨਾਲ ਐਸਸੀ ਇਲੈਕਸ਼ਨ ਵੀ ਕੀਤਾ ਗਿਆ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ।
ਸੋ ਲੱਕੀ ਲੱਦੜ ਵੀ ਦੋ ਸ਼ਬਦ ਕਹਿਣਗੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਨਗਰ ਦੇ ਵਿੱਚ ਅੱਜ ਜਿਹੜੀ ਸਰਬਸੰਮਤੀ ਪਹਿਲੀ ਵਾਰ ਹੋਇਆ ਕਿ ਜਿੰਨੇ 11 ਮੈਂਬਰ ਆ, 11 ਦੇ 11 ਟੋਟਲ ਮੈਂਬਰ ਸਰਬਸੰਮਤੀ ਨਾਲ ਚੁਣੇ ਗਏ। ਕਿਸੇ ਵੀ ਪਿੰਡ ਦੇ ਵਿੱਚ ਇਲੈਕਸ਼ਨ ਨਹੀਂ ਹੋਇਆ। ਸਭ ਤੋਂ ਵੱਡੀ ਭਾਈਚਾਰਕ ਜਿਹੜੀ ਸਾਂਝ ਵਾ, ਉਹਨੂੰ ਪੈਦਾ ਕਰਨ ਲਈ ਇੱਕ ਨੀਂਹ ਰੱਖੀ ਗਈ ਆ। ਅਸੀਂ ਆਸ ਕਰਦੇ ਹਾਂ ਕਿ ਇਹ ਨੀਂਹ ਹੋਰ ਮਜ਼ਬੂਤ ਹੋਵੇ। ਜਿਹੜਾ ਇਹ ਭਾਈਚਾਰਕ ਸਾਂਝ ਦਾ ਇੱਕ ਬੀਜ ਇੱਥੇ ਬੀਜਿਆ ਗਿਆ ਆ ਸੁਸਾਇਟੀ ਦੇ ਮੈਂਬਰਾਂ ਵੱਲੋਂ ਜਾਂ ਪਤਵੰਤੇ ਪਿੰਡਾਂ ਦੇ ਸੱਜਣਾਂ ਵੱਲੋਂ, ਇਹ ਪਿੰਡਾਂ ਦੇ ਵਿੱਚ ਇੱਦਾਂ ਭਾਈਚਾਰਕ ਸਾਂਝ ਪੈਦਾ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਉਹ ਵੀ ਸਰਬਸੰਮਤੀ ਨਾਲ ਹੋਣ, ਤਾਂ ਕਿ ਇੱਕ ਦੂਜੇ ਦੇ ਵਿੱਚ ਜਿਹੜੇ ਮਨਾਂ ਦੇ ਵਿੱਚ ਕੁੜੱਤਣ ਆ, ਉਹਨੂੰ ਛੱਡ ਕੇ ਪਿੰਡਾਂ ਦੇ ਵਿਕਾਸ ਦੇ ਲਈ ਕੰਮ ਕੀਤਾ ਜਾਵੇ, ਆਪਣੇ ਏਰੀਆ ਦੇ ਵਿਕਾਸ ਲਈ ਕੰਮ ਕੀਤਾ ਜਾਵੇ। ਇਹ ਜਿਹੜੀ ਸੁਸਾਇਟੀ ਆ, ਮੈਂ ਸਰਕਾਰ ਦਾ ਇੱਕ ਨੁਮਾਇੰਦਾ ਹੋਣ ਦੇ ਖਾਤਰ ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਜਿਹੜੀ ਸੁਸਾਇਟੀ ਆ, ਇਹਨੂੰ ਵੱਧ ਤੋਂ ਵੱਧ ਅਸੀਂ ਸਰਕਾਰ ਦੀ ਤਰਫੋਂ ਫੰਡ ਲਿਆ ਕੇ ਦੇਵਾਂਗੇ। ਤੁਹਾਡੀਆਂ ਹਰ ਇੱਕ ਜਿਹੜੀਆਂ ਮਨੋਭਾਵਨਾਵਾਂ ਆ ਕਿ ਅਸੀਂ ਸੁਸਾਇਟੀ ਦੇ ਵਿੱਚ ਇਹ ਕਰਨਾ ਚਾਹੁੰਦੇ ਆ ਜਾਂ ਅਸੀਂ ਮਸ਼ੀਨਰੀ ਲੈਣਾ ਚਾਹੁੰਦੇ ਆ, ਵੱਧ ਤੋਂ ਵੱਧ ਤੁਹਾਡੀ ਸਹਿਯੋਗ ਕਰਾਂਗੇ। ਅੱਜ ਬੱਲੂ ਪ੍ਰਧਾਨ ਜੀ ਨੇ ਵੀ ਇੱਥੇ ਅੱਜ ਉਚੇਚੇ ਤੌਰ ਤੇ ਆਉਣਾ ਸੀ, ਉਹਨਾਂ ਦੇ ਕੋਈ ਰੁਝੇਵਿਆਂ ਕਰਕੇ ਉਹ ਅੱਜ ਨਹੀਂ ਆਏ। ਸੋ ਸਾਰੇ ਹੀ ਜੋ ਸਾਡੇ ਪਤਵੰਤੇ ਸੱਜਣ ਆ, ਪਹਿਲਾਂ ਬਹੁਤ ਸਾਰੇ ਵੱਖ-ਵੱਖ ਪਾਰਟੀਆਂ ਨਾਲ ਸੰਬੰਧ ਰੱਖਦੇ ਸੀ।
Nawanshahr Doaba YouTube channel, ਸੰਪਰਕ 98763 79499।